Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸ਼ਨੀਵਾਰ ਦਾ ਦਿਨ ਆ, ਗਿਆਰਾਂ ਵਜੇ ਦਾ ਟਾਈਮ ਆ ਤੇ ਮੈਂ ਇੱਥੇ ਲੰਚ ਦੀ ਤਿਆਰੀ ਕਰ ਰਹੀ ਹਾਂ। ਇਹ ਵੀ ਨਹੀਂ ਕਹਿ ਸਕਦੇ ਵੀ ਲੰਚ ਟਾਈਮ ਹੋ ਗਿਆ, ਇੱਥੇ ਟਾਈਮ ਗਿਆਰਾਂ ਜਾਂ ਸਾ ਪੌਣੇ ਗਿਆਰਾਂ ਦਾ ਟਾਈਮ ਸੀਗਾ ਤੇ ਮੈਂ ਲੱਗੀ ਸੀ ਇੱਥੇ ਆਲੂ ਵਾਲੇ ਪਰੌਂਠੇ ਬਣਾਉਣ। ਤੇ ਉਹਦੇ ਲਈ ਆਪਾਂ ਆਲੂ ਨੇ ਜਿਹੜੇ ਉਹ ਕੱਦੂਕਸ ਕਰ ਲਏ। ਸਵੇਰ ਟਾਈਮ ਹੀ ਮੈਂ ਆਲੂ ਉਬਾਲ ਕੇ ਰੱਖਤੇ ਸੀਗੇ। ਪਿਆਜ਼, ਹਰੀ ਮਿਰਚ, ਧਨੀਆ ਸਾਰਾ ਆਪਾਂ ਕੱਟ ਕੇ ਉਸ ਤੋਂ ਬਾਅਦ ਫਿਰ ਬਣਾਉਂਦੇ ਹਾਂ ਪਰੌਂਠੇ। ਅਤੇ ਵਲੋਗ ਵਧੀਆ ਲੱਗਦਾ ਹੁੰਦਾ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਹੋ ਸਕੇ ਤਾਂ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ, ਹੈ ਨਾ। ਅਤੇ ਬਾਕੀ ਚਲੋ ਜੀ, ਇੱਥੇ ਆਲੂ ਕੱਦੂਕਸ ਕਰ ਲੈਂਦੇ ਹਾਂ। ਜਿਹੜੇ ਆਲੂ ਕੱਦੂਕਸ ਕਰਕੇ ਆਪਾਂ ਪਰੌਂਠੇ ਬਣਾਉਣੇ ਬਹੁਤ ਟੇਸਟੀ ਬਣਦੇ ਨੇ। ਥੋੜ੍ਹੇ ਜਿਹੇ ਆਲੂਆਂ ਨੂੰ ਆਪਾਂ ਇੱਕ ਵਿਸਲ ਦੇ ਦਿਓ, ਜੇ ਕੁੱਕਰ ਦੇ ਵਿੱਚ ਉਹ ਕਰਦੇ ਤਾਂ ਇੱਕ ਸੀਟੀ ਬਹੁਤ ਬਹੁਤ ਹੈਗੀ, ਨਹੀਂ ਫਿਰ ਤੁਸੀਂ ਥੋੜ੍ਹੇ ਜਿਹੇ ਨਾ ਮਤਲਬ ਕਿ ਜਿਵੇਂ ਕਹਿ ਲਈਏ ਆਪਾਂ ਨੱਬੇ ਕੁ ਪਰਸੈਂਟ ਆਲੂ ਉਬਾਲ ਲਓ, ਦਸ ਪਰਸੈਂਟ ਆਪਾਂ ਕੱਚੇ ਛੱਡ ਦਿਓ ਥੋੜ੍ਹੇ ਜਿਹੇ।
ਆਲੂ, ਪਿਆਜ਼, ਹਰੀ ਮਿਰਚ ਚੋਂ ਖੁਸ਼ਬੂ ਆਉਂਦੀ ਹੈ ਨਾ ਜਿਹੜੀ।
ਇਸ ਤਰ੍ਹਾਂ ਫਿਰ ਕੱਦੂਕਸ ਕਰਕੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਿਹੜੀ ਸਟਫਿੰਗ ਹੁੰਦੀ ਹੈ, ਸਟਫਿੰਗ ਫਿਰ ਬਹੁਤ ਪਰਫੈਕਟ ਬਣਦੀ ਹੈ। ਮਤਲਬ ਇੱਕ ਇੱਕ ਹੁੰਦੀ ਵੀ ਪਤਲੀ ਜਿਹੀ ਸਟਫਿੰਗ ਬਣ ਜਾਂਦੀ ਹੈ ਨਾ, ਤਾਂ ਪਰੌਂਠਾ ਵੇਲਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇਸ ਤਰ੍ਹਾਂ ਤੁਸੀਂ ਬਸ ਇਹਨੂੰ ਨੱਬੇ ਪਰਸੈਂਟ ਉਬਾਲ ਕੇ ਆਲੂ ਫਿਰ ਕੱਦੂਕਸ ਕਰ ਲਓ ਅਤੇ ਜਿਹੜੀ ਤੁਹਾਡੀ ਆਲੂਆਂ ਦੀ ਸਟਫਿੰਗ ਉਹ ਇੰਨੀ ਕੁ ਵਧੀਆ ਬਣੂਗੀ, ਪਰੌਂਠਾ ਜਿਹੜਾ ਬਿਲਕੁਲ ਵੀ ਨਹੀਂ ਫਟਣਾ ਅਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਟੇਸਟੀ ਲੱਗਦੇ ਨੇ ਪਰੌਂਠੇ। ਅਤੇ ਬਾਕੀ ਚਲੋ ਜੀ, ਇੱਥੇ ਆਪਾਂ ਪਿਆਜ਼, ਹਰੀ ਮਿਰਚ, ਧਨੀਆ ਕੱਦੂਕਸ ਕਰ ਲਏ ਸੀਗੇ ਆਲੂ, ਇਹ ਚੀਜ਼ਾਂ ਆਪਾਂ ਮਿਕਸ ਕਰ ਦਿੰਦੇ। ਉਸ ਤੋਂ ਬਾਅਦ ਜੋ ਵੀ ਮਸਾਲੇ, ਮਸਾਲਿਆਂ ਦੇ ਵਿੱਚ ਸਿਰਫ ਮੈਂ ਪਾਉਣੀ ਹੁੰਦੀ ਹਾਂ ਨਮਕ, ਮਿਰਚ ਬਸ, ਜਾਂ ਫਿਰ ਜੀਰਾ ਪਾ ਲੈਂਦੀ ਹਾਂ, ਜਾਂ ਮੇਥੀ ਹੋਵੇ, ਮੇਥੀ ਵੀ ਜਿਹੜੀ ਫਰੈਸ਼ ਹੁੰਦੀ ਹੈ ਮਤਲਬ ਉਹ ਪਾਉਂਦੀ ਹਾਂ ਮੈਂ ਕੱਚੀ ਤੋੜ ਕੇ, ਭਾਜੀ ਵਾਲੀ ਜਿਹੜੀ ਹੁੰਦੀ ਕੱਚੀ ਆਪਾਂ ਤੋੜ ਕੇ ਪਾ ਲਈ ਨਾ ਧਨੀਏ ਵਾਂਗੂ, ਉਹਦਾ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਉਹ ਟਰਾਈ ਕਰਕੇ ਦੇਖਿਓ, ਪਰੌਂਠੇ ਬਹੁਤ ਟੇਸਟੀ ਬਣਦੇ ਨੇ, ਮੂੰਹੋਂ ਨਹੀਂ ਲਹਿੰਦੇ ਹੈਗੇ, ਬਹੁਤ ਵਧੀਆ ਲੱਗਦੇ ਨੇ ਉਹ ਖਾਣ ਦੇ ਵਿੱਚ। ਅਤੇ ਲਓ ਜੀ,
ਆਲੂ ਦੇ ਵਿੱਚ ਆਪਾਂ ਹਰੀ ਮਿਰਚ, ਪਿਆਜ਼ ਤੇ ਧਨੀਆ ਕੱਟ ਲਏ। ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਨਮਕ, ਬਾਕੀ ਦੇਖ ਕੇ ਪਾ ਲਾਂਗੇ। ਤੇ ਥੋੜ੍ਹੀ ਜਿਹੀ ਪਾ ਲੈਂਦੇ ਇਹਦੇ ਵਿੱਚ ਆਪਾਂ, ਆਹ ਵੀ ਸਮਾਰਨ ਵਾਲੀ ਹੋਈ ਪਈ ਆ, ਲਾਲ ਮਿਰਚ। ਇਹਨੂੰ ਕਰ ਲੈਂਦੇ ਹਾਂ ਮਿਕਸ। ਹਜੇ ਆਪਦੀ ਸ਼ਕਲ ਦਾ ਕੁਛ ਨਹੀਂ, ਘਰ ਦੀ ਸਫਾਈ ਨਹੀਂ ਲੋਟ ਆਉਂਦੀ ਰੋਜ਼ ਰੋਜ਼ ਦੀ।
ਲਓ ਜੀ, ਪਰੌਂਠੇ ਬਣਾਉਣੇ ਇੱਥੇ ਸ਼ੁਰੂ ਕਰਤੇ ਤੇ ਇੱਕ ਪਰੌਂਠਾ ਬਣ ਵੀ ਚੁੱਕਿਆ, ਪਿੰਦਰ ਖਾ ਰਿਹਾ। ਦੂਸਰਾ ਪਰੌਂਠਾ ਜਿਹੜਾ ਤਵੇ ਤੇ ਆ ਤੇ ਤੀਸਰਾ ਆਪਾਂ ਤੁਹਾਨੂੰ ਦਿਖਾਉਣੇ। ਥੋੜ੍ਹਾ ਜਿਹਾ ਮਤਲਬ ਕਿ ਗੋਲ ਗੋਲ ਇੱਦਾਂ ਹੀ ਉਹ ਕਰ ਲਓ, ਪੇ ਰੋਟੀ ਵੇਲ ਕੇ ਜਿਵੇਂ ਆਪਾਂ ਸਟਫਿੰਗ ਪਾਉਂਦੇ ਹਾਂ ਆਲੂਆਂ ਵਾਲੀ ਨਾ, ਤਾਂ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰ। ਮਤਲਬ ਉਸ ਤਰ੍ਹਾਂ ਵੀ ਆਪਣੇ ਚਾਹੇ ਸਟਫਿੰਗ ਥੋੜ੍ਹੀ ਪਤਲੀ ਹੋ ਜੇ, ਫਿਰ ਵੀ ਆਲੂਆਂ 'ਚੋਂ ਜਿਹੜਾ ਪਰੌਂਠੇ ਦੇ ਵਿੱਚੋਂ ਆਲੂ ਬਾਹਰ ਨਹੀਂ ਆਉਂਦਾ ਰੋਟੀ ਵਿੱਚੋਂ, ਹੈ ਨਾ, ਪਰੌਂਠਾ ਬਹੁਤ ਵਧੀਆ ਪਿਲਦਾ ਗਾ। ਅਤੇ ਇਸ ਤਰ੍ਹਾਂ ਫੋਨ ਤਾਂ ਨਹੀਂ ਮੈਂ ਸੈੱਟ ਕੀਤਾ ਸੀ, ਪਰ ਤੁਹਾਨੂੰ ਦਿਖਾ ਦਿੰਦੀ ਸਟਫ। ਇਸ ਤਰ੍ਹਾਂ ਨਾ ਸਟਫਿੰਗ ਰੱਖ ਕੇ ਇੱਕ ਸਾਈਡ ਤੋਂ ਰੋਟੀ ਨੂੰ ਚੱਕ ਕੇ ਸਾਈਡਾਂ ਸਾਈਡਾਂ ਤੋਂ ਇਸ ਤਰ੍ਹਾਂ ਵਲ ਪਾ ਲਓ। ਵਲ ਪਾ ਕੇ ਇਸ ਤਰ੍ਹਾਂ ਇਹਨੂੰ ਲੌਕ ਕਰ ਦਿਓ ਅਤੇ ਬਿਲਕੁਲ ਵੀ ਮਸਾਲਾ ਜਿਹੜਾ ਨਹੀਂ ਨਿਕਲਦਾ, ਹੈ ਨਾ। ਬਾਕੀ ਤਾਂ ਤੁਸੀਂ ਇਸ ਤਰ੍ਹਾਂ ਬਣਾਉਂਦੇ ਵੀ ਹੋਵੋਗੇ, ਪਰ ਚਲੋ ਮੈਂ ਕੈਮਰਾ ਨਹੀਂ ਸੈੱਟ ਕੀਤਾ ਸੀ, ਤਾਂ ਕਰਕੇ ਮੈਂ ਕਿਹਾ ਚਲੋ ਇੰਨਾ ਕੁ ਦੱਸ ਦਿੰਦੀ ਹਾਂ। ਅਤੇ ਲਓ ਜੀ,
ਪਕੜੋ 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 ਪਕੜੋ।
ਹਾਂ, ਦੇਖੋ ਸਮਾਨ ਠੀਕ ਹੈ ਸਾਰਾ?
ਉੱਤੇ
ਕਈ ਵਾਰ ਬੁੜੀਆਂ ਮੌਕੇ ਤੇ ਕਹਿੰਦੀਆਂ ਆਹ ਸਮਾਨ ਨਹੀਂ ਲਿਆਇਆ ਤੂੰ, ਆਹ ਨਹੀਂ ਲਿਆਇਆ।
ਲੱਛੇ। ਲਓ ਜੀ, ਰੱਜ ਲਏ ਪੁੱਜ ਲਏ ਤੇ ਕਿਚਨ ਕਰਤਾ ਸਾਫ਼, ਸਾਰੇ ਮੋਟੇ ਮੋਟੇ ਬਰਤਨ ਸਾਫ਼ ਕਰਕੇ ਇੱਥੇ ਰੱਖਤੇ ਤੇ ਇੱਧਰ ਸਾਰਾ ਕਿਚਨ ਕਰਤਾ ਕਲੀਨ। ਠੀਕ ਆ ਜੀ, ਤੇ ਚਲੋ ਹੁਣ ਚੱਲਦੇ ਆਂ ਬਾਹਰ। ਆਹ ਇੱਥੋਂ ਮੇਰਾ ਲੱਦਿਆ ਹੀ ਗਿਆ ਸਾਰਾ, ਕੱਲ ਪੌਣੇ ਧੋਤੇ ਸੀਗੇ ਤੇ ਹੁਣ ਆਪਾਂ ਧੋਣੇ ਆਂਗੇ। ਆਹ ਰੈਕ ਹਜੇ ਸਾਫ਼ ਕਰਨਾ ਤੇ ਉੱਧਰ ਧੋ ਕੇ ਆਈਆਂ ਕੱਪੜੇ ਸੁੱਕਣੇ ਪਾ ਕੇ ਆਈਆਂ ਮਸ਼ੀਨ 'ਚ ਸੁੱਕਣ ਲਈ ਤੇ ਆਹ ਦਰੀ ਨੂੰ ਧੋਣੇ ਆ।
ਲਓ ਜੀ, ਇਹ ਹੈਗੀ ਲਾਸਟ ਦਰੀ ਧੋਣ ਵਾਲੀ ਅੱਜ, ਜਿਹੜੇ ਗਰਮੀਆਂ ਵਾਲੇ ਕੱਪੜੇ ਨੇ। ਅਤੇ ਉਸ ਤੋਂ ਬਾਅਦ ਇੱਕ ਰਜਾਈ ਜਿਹੜੀ ਹੈਗੀ ਉਹ ਮੈਂ ਉਧੇੜੂੰਗੀ, ਉਹਦੀ ਕੋਟਨ ਕੱਢੂੰਗੀ, ਕਿਉਂਕਿ ਥੋੜ੍ਹੀ ਕੋਟਨ ਇਹਦੀ ਵਿੱਚੋਂ ਨਾ ਖਿੰਡ ਚੁੱਕੀ ਹੈਗੀ, ਇਕੱਠੀ ਹੋਈ ਪਈ ਆ। ਮੈਂ ਕਿਹਾ ਚਲੋ ਲੱਗਦੇ ਹੱਥ। ਵੈਸੇ ਤਾਂ ਅਸੀਂ ਰਜਾਈਆਂ ਨਹੀਂ ਲੈਂਦੇ, ਕੰਬਲ ਵਗੈਰਾ ਹੀ ਲੈਂਦੇ ਹਾਂ, ਪਰ ਫਿਰ ਵੀ ਕਦੇ ਨਾ ਕਦੇ ਕੰਮ ਆ ਹੀ ਜਾਂਦੇ ਨੇ। ਮੈਂ ਕਿਹਾ ਚਲੋ ਇੱਕ ਰਹਿ ਗਈ ਹੈ ਨਾ, ਵੀ ਇਹਨੂੰ ਵੀ ਉਹ ਕਰਵਾ ਲੈਂਦੀ ਹਾਂ, ਦੋ ਦਿਨ ਧੁੱਪ ਲਵਾ ਕੇ ਕੋਟਨ ਨੂੰ ਫਿਰ ਮੈਂ ਉਹ ਕਰ ਦੂੰਗੀ, ਭਰਾ ਲੂੰਗੀ। ਅਤੇ ਇਹਨੂੰ ਦਰੀ ਨੂੰ ਚੰਗੀ ਤਰ੍ਹਾਂ ਸਾਬਣ ਲਾ ਕੇ ਬਰੱਸ਼ ਨਾਲ ਉਹ ਕਰਤਾ ਸੀ, ਬਰੱਸ਼ ਫੇਰਤਾ ਸੀ ਉੱਪਰ ਦੀ, ਫਿਰ ਥਾਪੀ ਨਾਲ ਕੁੱਟਤੀ ਸੀਗੀ। ਇਸ ਤਰ੍ਹਾਂ ਕਰਕੇ ਇਹ ਵਧੀਆ ਨਿੱਖਰ ਗਈ ਸੀ, ਪਰ ਥੋੜ੍ਹਾ ਜਿਹਾ ਕਲਰ ਵੀ ਨਿਕਲਿਆ। ਅਤੇ ਬਾਕੀ ਭਾਰੀ ਹੋਣ ਕਰਕੇ ਮਸ਼ੀਨ ਦੇ ਵਿੱਚ ਮੈਂ ਨਾ ਕੱਲ੍ਹ ਦਰੀ ਧੋਤੀ ਸੀ ਜਿਹੜੀ ਕੱਲ੍ਹ ਪਾਈ ਹੈ, ਨਾ ਅੱਜ ਪਾਈ ਆ। ਮੈਂ ਕਿਹਾ ਵੀ ਚਲੋ ਹੱਥਾਂ ਨਾਲ ਧੋ ਦਿੰਦੇ। ਇਹ ਜਿਹੜੀਆਂ ਸਲੀਨ ਵਾਲੀਆਂ ਹੁੰਦੀਆਂ ਨੇ, ਇਹ ਥੋੜ੍ਹੀਆਂ ਧੋਣੀਆਂ ਸੌਖੀਆਂ ਹੁੰਦੀਆਂ ਨੇ, ਜਿਹੜੀਆਂ ਸੂਤ ਵਾਲੀਆਂ ਹੁੰਦੀਆਂ ਨੇ ਉਹ ਥੋੜ੍ਹੀਆਂ ਔਖੀਆਂ ਧੋਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕਾਫੀ ਕੁੱਟਣਾ ਪੈਂਦਾ ਗਾ। ਇਹਨੂੰ ਪਹਿਲਾਂ ਜਾਣੀ ਕਿ ਮੈਂ ਭਿਉਂ ਕੇ ਰੱਖਤੇ ਸੀ ਗਰਮ ਪਾਣੀ ਪਾ ਕੇ ਸਰਫ, ਹੈ ਨਾ, ਅਤੇ ਜਿਹੜੀ ਵੀ ਜ਼ਿਆਦਾ ਤਾਂ ਮੈਲੀ ਹੈ ਨਹੀਂ ਸੀ, ਜਿਹੜੀ ਵੀ ਹੈਗੀ ਸੀ ਮੈਲ ਮੂਲ ਥੋੜ੍ਹੀ ਜਿਹੀ ਉਗਲ ਗਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਬਰੱਸ਼ ਸਾਬਣ ਲਾ ਕੇ ਬਰੱਸ਼ ਲਾ ਕੇ ਕੁੱਟਤਾ ਸੀਗਾ। ਅਤੇ ਹੁਣ ਇਹਨੂੰ ਚੰਗਾ ਖੁੱਲ੍ਹੇ ਪਾਣੀ ਨਾਲ ਖੰਗਾਲ ਲੂੰਗੀ, ਜਿਵੇਂ ਮੋਟਰ ਛੱਡ ਕੇ ਪਾਈਪ ਨਾਲ ਖੰਗਾਲ ਲੂੰਗੀ।
ਇਸ ਤਰ੍ਹਾਂ ਪਲਟ ਪਲਟ ਕੇ ਚੰਗੀ ਤਰ੍ਹਾਂ ਥਾਪੀ ਨਾਲ ਕੁੱਟ-ਕੁੱਟ ਕੇ ਫਿਰ ਪਾਣੀ, ਖੁੱਲ੍ਹੇ ਪਾਣੀ ਦੇ ਵਿੱਚ ਖੰਗਾਲ ਲਿਆ ਸੀ ਇਹਨੂੰ ਮੈਂ, ਅਤੇ ਟੱਬ ਧੋ ਕੇ ਫਿਰ ਟੱਬ ਦੇ ਵਿੱਚ ਚੰਗੀ ਤਰ੍ਹਾਂ ਖੰਗਾਲ ਲਈ, ਇਸ ਤਰ੍ਹਾਂ ਵੀ ਜਿਹੜੇ ਵੀ ਸਾਬਣ ਸਰਫ ਉਹ ਸਾਰਾ ਨਿਕਲ ਜੇ ਤਾਂ ਵਧੀਆ ਸਾਫ਼ ਹੋ ਜੇ, ਹੈ ਨਾ। ਫਿਰ ਰੱਖਣ ਯੋਗ ਹੋ ਜਾਣਗੇ ਹੁਣ, ਨਹੀਂ ਇੱਦਾਂ ਤਾਂ ਰੱਖੇ ਵੀ ਨਹੀਂ ਜਾਂਦੇ ਹੈਗੇ। ਮੈਨੂੰ ਇਹ ਸੀ ਵੀ ਫਿਰ ਧੁੱਪਾਂ ਪੈਣੋਂ ਹਟ ਜਾਣਗੀਆਂ, ਜਿਵੇਂ ਕਿ ਕੱਲ੍ਹ ਨੂੰ ਪੋਹ ਚੜ੍ਹ ਜਾਣਾ ਗਾ, ਅਤੇ ਮੈਂ ਕਿਹਾ ਵੀ ਚੱਲ ਉਹ ਕਰ ਦੇਵਾਂ ਇਹਨੂੰ ਹੁਣ ਸਾਂਭ ਹੀ ਦੇਵਾਂ ਧੋ ਕੇ, ਹੈ ਨਾ। ਫਿਰ ਟੈਨਸ਼ਨ ਜਿਹੀ ਖਤਮ ਹੋ ਜਾਂਦੀ ਹੈ, ਫਿਰ ਗਰਮੀਆਂ 'ਚ ਆਪਾਂ ਜਦੋਂ ਮਰਜ਼ੀ ਕੱਢ ਕੇ ਵਿਛਾ ਸਕਦੇ ਹਾਂ, ਹੈ ਨਾ। ਅਤੇ ਲਓ ਜੀ, ਇਹਦਾ ਪਾਣੀ ਕੱਢ ਕੇ ਇਹਨੂੰ ਟੇਬਲ ਦੇ ਉੱਪਰ ਰੱਖ ਦੂੰਗੀ। ਉਸ ਤੋਂ ਬਾਅਦ ਫਿਰ ਮੈਂ ਇਹਨੂੰ ਜਦੋਂ ਪੂਰਾ ਪਾਣੀ ਨੁੱਚੜ ਗਿਆ ਫਿਰ ਸੁੱਕਣੀ ਪਾ ਦੂੰ। ਇੱਥੇ ਬਸ ਮੇਰੇ ਕੱਪੜੇ ਦੂਜੇ ਚੱਲ ਰਹੇ ਨੇ, ਜਿਵੇਂ ਕਿ ਹੋਰ ਨਿਕਲ ਆਏ ਸੀ ਕੰਬਲੀ ਵਗੈਰਾ।
ਆਹ ਦਰੀ ਆਪਾਂ ਇੱਥੇ ਧੁੱਪੇ ਰੱਖਤੀ ਤੇ ਇੱਧਰ ਆਪਾਂ ਸੂਰੇਕ ਵੀ ਸਾਫ਼ ਕਰ ਦਿੱਤਾ।
ਲਓ ਜੀ, ਜਿਹੜੇ ਧੋਣ ਵਾਲੇ ਕੱਪੜੇ ਸੀਗੇ ਉਹ ਧੋ ਕੇ ਸੁੱਕਣੇ ਪਾ ਦਿੱਤੇ ਅਤੇ ਸੁੱਕ ਜਾਣਗੇ। ਜਿਹੜਾ ਇਹ ਰਜਾਈ ਵਾਲਾ ਗਲਾਫ ਧੋਤਾ, ਇਹ ਧੋ ਕੇ ਚੰਗੀ ਤਰ੍ਹਾਂ ਆਪਾਂ ਸੁੱਕਣਾ ਪਾ ਦਿੱਤਾ ਇਹ ਵੀ, ਅਤੇ ਇਹਨੂੰ ਬਾਅਦ ਦੇ ਵਿੱਚ ਪ੍ਰੈਸ ਕਰੂੰਗੀ, ਕਿਉਂਕਿ ਇੱਥੇ ਥੋੜ੍ਹਾ ਜਿਹਾ ਨਾ ਵੂਰ ਆ ਗਿਆ, ਵੂਰ ਕਰਕੇ ਫਿਰ ਇਹਨੂੰ ਪ੍ਰੈਸ ਕਰਕੇ ਦੱਬ ਦੂੰ। ਵੈਸੇ ਨਵਾਂ ਹੀ ਸੀਗਾ ਇਹ। ਅਤੇ ਉਸ ਤੋਂ ਬਾਅਦ ਆਹ ਜਿਹੜੀ ਰਜਾਈ ਸੀਗੀ ਇੱਕ ਲਾਸਟ ਰਹਿੰਦੀ ਹੈ, ਇਹਦਾ ਨਾ ਜਿਹੜੀ ਇਹਦੀ ਮਤਲਬ ਕਿ ਰੂੰ ਹੁੰਦੀ ਹੈ ਵਿੱਚ ਪਾਈ ਹੋਈ, ਉਹ ਇਕੱਠੀ ਜਿਹੀ ਹੋ ਗਈ ਸੀਗੀ। ਫਿਰ ਇਹਨੂੰ ਆਪਾਂ ਮੈਂ ਕਿਹਾ ਚਲੋ ਉਧੇੜ ਕੇ ਦੁਬਾਰਾ ਭਰਾ ਲੈਂਦੇ ਹਾਂ। ਵੈਸੇ ਚੰਦਾ ਬਿਲਕੁਲ ਨਵਾਂ ਹੀ ਸੀ ਇਹ, ਇਹ ਕੋਈ ਜ਼ਿਆਦਾ ਉਹ ਵੀ ਨਹੀਂ, ਇੱਕ ਦੋ ਸਾਲ ਹੀ ਲਈਆਂ ਹੋਣਗੀਆਂ, ਪਰ ਪਹਿਲਾਂ ਨਾ ਕੋਟਨ ਮਤਲਬ ਭਰਾਈਆਂ ਕਾਫੀ ਸਾਲ ਦੀਆਂ ਹੋਈਆਂ ਨੇਗੀਆਂ, ਤਾਂ ਕਰਕੇ ਮੈਂ ਕਿਹਾ ਵੀ ਚਲੋ ਇਹਨੂੰ ਵੀ ਵਿਚਾਰੀ ਨੂੰ ਦੁਬਾਰਾ ਨਾਲੇ ਤਾਂ ਦੇਖੋ ਧੋਤੀ ਜਾਊਗੀ ਹੈ ਨਾ ਰਜਾਈ, ਬਹਾਨੇ ਨਾਲ ਦੁਬਾਰਾ ਜਿਹੜੀ ਆ ਇਹਦੀ ਹੁਣ ਵਿੱਥੋਂ ਬਿਲਕੁਲ ਬਿਲਕੁਲ ਪਤਲੀ ਹੋਈ ਪਈ ਹੈ, ਚਿ ਪਿਚਕੀ ਪਈ ਹੈ ਜਿਹੜੀ ਇਹਦੀ ਰੂੰ ਆਂਗੀ। ਮੈਂ ਕਿਹਾ ਵੀ ਇਹਦਾ ਵੀ ਬਹਾਨੇ ਨਾਲ ਚਲੋ ਉਹ ਹੋ ਜੂ ਵਿਚਾਰੀ ਦਾ ਹੈ ਨਾ, ਧੋ ਕੇ ਦੁਬਾਰਾ ਭਰਾਈ ਜਾਊਗੀ। ਅਤੇ ਕੈਂਚੀ ਦੇ ਨਾਲ ਜਿਹੜੇ ਨਗੰਦੇ ਸੀ ਕੱਟ ਕੱਟ ਕੇ ਲੰਮੇ ਖਿੱਚ ਲਏ ਸੀਗੇ, ਅਤੇ ਪਹਿਲਾਂ ਮੈਨੂੰ ਬਹੁਤ ਔਖੇ ਲੱਗਦੇ ਹੁੰਦੇ ਸੀ, ਹੁਣ ਹਿਸਾਬ ਜਿਹਾ ਆ ਗਿਆ ਹੈ ਨਾ। ਹੁਣ ਮੈਂ ਜਿਹੜੇ ਵੀ ਸਾਈਡਾਂ ਤੋਂ ਉਸ ਹਿਸਾਬ ਨਾਲ ਕੱਟ ਕੇ ਲੰਮੇ ਧਾਗੇ ਖਿੱਚ ਦਿੰਦੀ ਸੀ ਅੱਧ ਤੱਕ, ਤਾਂ ਕਰਕੇ ਸੌਖੀ ਹੋ ਗਈ। ਮੈਂ ਕਿਹਾ ਵੀ ਫੇਰ ਹੀ ਨਹਾ ਕੇ ਆਊਂ ਵੀ ਇਹ ਕੰਮ ਖਤਮ ਕਰਦਾ, ਕਿਉਂਕਿ ਜਿਹੜੀ ਕੋਟਨ ਹੁੰਦੀ ਉਹ ਚੜ੍ਹਦੀ ਆ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਮੈਨੂੰ, ਉਹ ਪੁੱਛਦੇ ਸੀਗੇ, ਕਹਿੰਦੇ ਪੇਟੀਆਂ ਦੇ ਕਵਰ ਤੁਸੀਂ ਕਿੱਥੋਂ ਲੈਣੇ? ਜਿਹੜੇ ਇਹ ਭੈਣ ਪੇਟੀਆਂ ਦੇ ਕਵਰ ਨੇ, ਇਹ ਮੈਂ ਖੁਦ ਕਰਵਾਏ ਨੇਗੇ, ਆਪਣੀ ਪਸੰਦ ਦਾ ਕੱਪੜਾ ਲਿਆ ਕੇ ਹੈ ਨਾ ਮੈਂ ਕਰਵਾਏ ਨੇਗੇ। ਇਹ ਸਾਡੇ ਇੱਥੇ ਸੁਨਾਮ ਕਰਦੇ ਨੇਗੇ ਅਤੇ ਮੈਂ ਆਪ ਕਰਵਾਏ ਨੇ। ਕੱਪੜਾ ਮੈਂ ਲਿਆ ਕੇ ਦਿੱਤਾ ਸੀਗਾ ਉਹਨਾਂ ਨੂੰ ਅਤੇ ਉਹਨਾਂ ਨੇ ਬਣਾ ਕੇ ਦਿੱਤੇ ਸੀਗੇ। ਕਿਰਾਇਆ ਕਰਾਇਆ ਉਹਨਾਂ ਨੇ ਮੇਰੇ ਤੋਂ, ਮਤਲਬ ਬਣਵਾਈ ਦਾ ਰੇਟ ਸੀ ਜਿਹੜਾ ਉਹ ਲੈ ਲਿਆ ਸੀਗਾ। ਰੇਟ ਸ਼ਾਇਦ ਲਿਆ ਸੀ ਬਣਵਾਈ ਦਾ, ਇੱਕ ਦੋ ਪੇਟੀਆਂ ਦੇ ਕਵਰ ਕੱਪੜਾ ਮੈਂ ਖੁਦ ਲਿਆ ਕੇ ਦਿੱਤਾ ਸੀਗਾ, ਉਹ ਪੰਦਰਾਂ ਵੀਹ ਮੀਟਰ ਕੱਪੜਾ ਸੀਗਾ ਤਾਂ ਬਣ ਗਏ ਸੀਗੇ। ਉਹਦੀ ਮੇਰੇ ਤੋਂ ਉਹਨਾਂ ਨੇ ਸੌ ਰੁਪਇਆ ਕਿਰਾਏ, ਪਤਾ ਨਹੀਂ ਦੋ ਸੌ ਲਿਆ ਸੀ, ਐਵੇਂ ਜਿਹੇ ਕੁਛ। ਅਤੇ ਦੂਸਰੀ ਦਾ ਮੇਰੇ ਤੋਂ ਲਿਆ ਸੀ ਉਹਨਾਂ ਨੇ ਵਿੱਚੇ ਕੱ ਛੋਟੀ ਪੇਟੀ ਜਿਹੜੀ ਸਭ ਤੋਂ ਮੇਰੀ ਮੰਮੀ ਵਾਲੀ ਹੈ ਨਾ, ਉਹਦਾ ਲਿਆ ਸੀ ਉਹਨਾਂ ਨੇ ਪਤਾ ਨਹੀਂ ਪੰਜ ਸੌ ਦੇ ਵਿੱਚ ਮੈਨੂੰ ਵਿੱਚੇ ਕੱਪੜਾ ਵਿੱਚੇ ਕਿਰਾਇਆ ਹੈ ਨਾ, ਮਤਲਬ ਜਿੰਨੀ ਵੀ ਕਰਾਈ ਸੀ ਕਵਰ ਬਣਾਈ ਹੈ ਨਾ, ਉਹਨਾਂ ਨੇ ਲਿਆ ਸੀ ਚਾਰ ਪੰਜ ਸੌ ਰੁਪਏ ਦਾ ਮੈਨੂੰ ਬਣਾ ਕੇ ਦੇ ਦਿੱਤਾ ਸੀਗਾ। ਅਤੇ ਬਾਕੀ ਕਈ ਸਾਲ ਹੋ ਗਏ, ਵਧੀਆ ਨੇਗੇ ਅਤੇ ਵਧੀਆ ਚਾਰ ਕੱਪੜਾ ਆਪਣੀ ਪਸੰਦ ਦਾ ਲਿਆ ਕੇ ਤੁਸੀਂ ਬਣਾ ਸਕਦੇ ਹੋ। ਤੁਹਾਡੇ ਨੇੜੇ ਤੇੜੇ ਜੋ ਵੀ ਸੋਫਾ ਕਵਰ ਵਗੈਰਾ ਬਣਾਉਂਦੇ ਨੇ ਨਾ, ਉਹੀ ਬਣਾ ਦਿੰਦੇ ਨੇਗੇ। ਠੀਕ ਆ ਜੀ। ਅਤੇ ਮੈਂ ਕਿਹਾ ਚਲੋ ਭੈਣ ਦੇ ਕਮੈਂਟ ਦਾ ਜਵਾਬ ਆਪਾਂ ਹੈ ਨਾ ਇਹਦੇ ਵੀਡੀਓ ਦੇ ਵਿੱਚ ਬੋਲ ਕੇ ਤੁਹਾਨੂੰ ਹੈ ਨਾ ਜ਼ਿਆਦਾ ਵਧੀਆ ਦਿੱਤਾ ਜਾਂਦਾ, ਤਾਂ ਕਰਕੇ ਫਿਰ ਮੈਂ ਕਈ ਵਾਰ ਕਈ ਜਿਹੜੇ ਰੀਡ ਕਰਕੇ ਛੱਡ ਦਿੰਦੀ, ਰਿਪਲਾਈ ਨਹੀਂ ਦਿੰਦੀ ਕਮੈਂਟ, ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲੋ।
ਲਓ ਜੀ, ਜਿਹੜੀ ਆਪਾਂ ਰਜਾਈ ਉਧੇੜੀ ਆ ਉਹਦਾ ਚੰਦਾ ਪਾ ਰੱਖਿਆ, ਦੂਸਰਾ ਗੇੜਾ ਲਾ ਦਿੰਦੇ ਆਪਾਂ, ਫਿਰ ਇਹਨੂੰ ਉਹ ਕਰ ਦਾਂਗੇ। ਇੰਨੇ ਮੈਂ ਚਾਹ ਪੀ ਲੂੰਗੀ। ਸਾਰਾ ਦੁਪਹਿਰਾ ਅੱਜ ਵੀ ਐਂ ਲੰਘ ਗਿਆ, ਕੱਲ੍ਹ ਵੀ ਐਂ ਲੰਘ ਗਿਆ। ਹੁਣ ਪਹਿਲਾਂ ਚਾਹ ਪੀ ਲਈਏ। ਸਾਰਾ ਦੁਪਹਿਰਾ ਕੱਲ੍ਹ ਵੀ ਐਂ ਲੰਘ ਗਿਆ, ਅੱਜ ਵੀ ਐਂ ਲੰਘ ਗਿਆ।
ਬਸ ਇਹੀ ਸੀਗਾ ਲਾਸਟ ਵਾਲਾ ਹੀ, ਹੁਣ ਧੋ ਕੇ ਸੁੱਕਣਾ ਪਾ ਦਾਂਗੇ ਬਸ, ਫਿਰ ਭਰਾਏ ਜਾਣਗੇ। ਕੱਲ ਨੂੰ ਫਿਰ ਮੈਂ ਜਾਣਾ ਭੋਗ ਤੇ ਐਤਵਾਰ ਨੂੰ, ਫਿਰ ਨਹੀਂ ਕੁਛ ਬਣਨਾ ਹੈਗਾ। ਤੇ ਇੱਥੇ ਰੱਖੀ ਹੋਈ ਹੈ ਚਾਹ, ਚਾਹ ਪੀ ਕੇ ਮਿਲਦੇ ਹੁਣ ਤੁਹਾਨੂੰ। ਥੱਕ ਗਈ ਜੀ ਮੈਂ ਤਾਂ, ਫੋਨ ਵੀ ਦੋ ਵਾਰ ਡਿੱਗਦਾ ਡਿੱਗਦਾ ਬਚ ਗਿਆ, ਟਿਕ ਜਾਣਾ ਸੀਗਾ। ਤੇ ਮੇਰੇ ਨਾ ਦੱਦਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਕਈ ਸਾਲਾਂ ਬਾਅਦ। ਆ ਦੇਖੋ, ਵੈਸੇ ਤਾਂ ਖਰੀਂਡ ਆ ਗਿਆ, ਇੱਕ ਇੱਥੇ ਹੋ ਗਈ ਸੀ, ਇੱਕ ਇੱਥੇ ਹੋ ਗਿਆ। ਦੇਖੋ ਦਾਗ ਪੈ ਚੁੱਕੇ, ਵੈਸੇ ਖਰੀਂਡ ਆ ਗਿਆ ਹੁਣ, ਇਹ ਸੁੱਕ ਗਈ। ਇੱਧਰ ਵੀ ਹੋ ਰਹੀ ਸੀ, ਇੱਥੇ ਇੱਥੇ ਦਬ ਗਈ। ਮੈਂ ਨਾਲ ਦੀ ਨਾਲ ਵੇਹਾ ਥੁੱਕ ਲਾ ਲਿਆ ਸੀ ਜਦੋਂ ਮਤਲਬ ਕਿ ਸ਼ੁਰੂ ਹੋਈ ਸੀ ਦੱਦ ਬਣਨੀ। ਤੇ ਇੱਥੇ ਤਾਂ ਹੁਣ ਠੀਕ ਆ। ਆ ਦੋ ਹੋ ਗਏ ਜ਼ਖ ਜ਼ਖਮ। ਪਹਿਲਾਂ ਬਹੁਤ ਦੱਦ ਤਾਂ ਬਹੁਤ ਜ਼ਿਆਦਾ ਮੱਚਦੀ ਹੁੰਦੀ ਆ, ਇਹਨੇ ਬਹੁਤ ਪਰੇਸ਼ਾਨ ਕੀਤਾ, ਹੁਣ ਠੀਕ ਆ। ਤੇ ਚਲੋ ਜੀ, ਫੋਨ ਨੂੰ ਪਹਿਲਾਂ ਚਾਰਜ ਲਾ ਦਾਂ, ਫਿਰ ਬੈਠ ਕੇ ਪੀਨੀ ਆ ਚਾਹ। ਥੱਕ ਗਈ, ਕਿਹੜੇ ਕੰਮ ਕਾਰ ਨੇ, ਕਬੀਲਦਾਰੀਆਂ ਗਲ ਪੈ ਗਏ। ਵਿਆਹ ਦਾ ਵੀ ਪੰਗਾ ਹੀ ਆ, ਵਿਆਹ ਤਾਂ ਕਰਾਵੀ ਨਾ। ਹਾਏ ਹਾਏ, ਚਾਰਜ ਲਾਵਾਂ ਫੋਨ ਨੂੰ ਪਹਿਲਾਂ, ਇਹਨੂੰ ਵਿਚਾਰੇ ਨੂੰ ਖੁਰਾਕ ਦਈਏ। ਬਾਕੀ ਉਹ ਹੈਗਾ ਕਬੀਲਦਾਰੀ ਸਾਹਮਣੇ ਬਹੁਤ ਔਖੀ ਆ। ਹਾਏ ਹਾਏ, ਬਚਪਨ ਹੀ ਹੁੰਦਾ ਜਿਹੜਾ ਵਧੀਆ ਮਸਤੀ ਚ ਕੱਢ ਦਿੰਦੇ ਆ, ਮਾਂ ਬਾਪ ਦੇ ਸਿਰ ਤੇ ਮੌਜਾਂ ਮਾਰਦੇ ਆ। ਫੋਨ ਆ ਗਿਆ ਪਰਮਜੀਤ, ਇੱਕ ਮਿੰਟ ਜੀ, ਬਾਅਦ ਚ ਲਾਉਣਾ। ਹੈਲੋ, ਗੁੱਡ ਮਾਰਨਿੰਗ ਜੀ। ਲਓ ਜੀ, ਸਾਢੇ ਅੱਠ ਦਾ ਟਾਈਮ ਹੋ ਚੁੱਕਿਆ। ਇੱਥੇ ਮੈਂ ਰੋਟੀਆਂ ਵੀ ਬਣਾ ਕੇ ਰੱਖਦੀ ਆ ਤੇ ਬਾਕੀ ਸਾਰਾ ਕਿਚਨ ਕਰਤਾ ਸਾਫ਼, ਬਾਕੀ ਮੋਟਾ ਮੋਟਾ ਕਰਤਾ ਇੱਕ ਵਾਰ ਸਾਫ਼। ਹੁਣ ਬਾਹਰ ਕੱਪੜੇ ਸੁੱਕਣੇ ਪਾ ਕੇ ਮੈਂ ਨਹਾ ਕੇ ਆਉਣੀ ਆ। ਮੈਂ ਜਾਣਾ ਅੱਜ ਭੋਗ ਤੇ, ਮਾਨਸਾ ਤੋਂ ਅੱਗੇ ਜਾਣਾਗਾ ਲਾਲੇ ਵਾਲਾ। ਸਾਡੇ ਮਾਮਾ ਜੀ ਦੀ ਬੇਟੀ ਦੀ ਸੱਸ ਦੀ ਡੈਥ ਹੋ ਗਈ, ਉੱਥੇ ਭੋਗ ਤੇ ਜਾਣਾ। ਬਾਕੀ ਕੱਪੜੇ ਕੁੱਪੜੇ ਪ੍ਰੈਸ ਕਰੇ, ਸਾਰੇ ਕੰਮ ਹੋ ਗਏ। ਬਸ ਹੁਣ ਮੈਂ ਨਹਾ ਕੇ ਆਉਣੀ ਆ, ਕੱਪੜੇ ਸੁੱਕਣੇ ਪਾ ਕੇ ਬਾਹਰ ਜਿਹੜੀ ਦਰੀਆਂ ਸੀਗੀਆਂ। ਠੀਕ ਆ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੇਰੇ ਪਨੀ ਪਹਿਲਾਂ ਰੂਮ ਵਾਲਾ ਮੰਜਾ ਜਿਹਾ ਕੱਢ ਦਿੰਦੇ ਆਪਾਂ ਬਾਹਰੇ, ਧੋਣਾ ਨਾਲੇ ਮੂੰਹ ਹੱਥ ਤੂੰ ਵੀ। ਮੈਂ ਨਾ ਆਵਾਂ ਭੱਜ ਕੇ ਤਿਆਰ ਹੋ ਜਾ, ਲੇਟ ਨਾ ਹੋ ਜਾ। ਮੈਂ ਆ ਜਾ ਕਰਾਂ ਆ ਮੰਜਾ ਜਿਹਾ ਕਢਾ ਦੇ ਰੂਮ ਵਾਲਾ ਬਾਰੇ, ਚੱਲ ਸਿੱਧੀ ਫਿਰ ਕਰਾਂ। ਠੰਡ ਚਾੜੇਗਾ ਮੋਟਰਸਾਈਕਲ ਤੇ। ਲੈ ਇਹ ਭਾਬੀ ਆ ਗਈ, ਮਿਲਾਂ ਤਾਂ ਪੋਚੇ ਲਵਾ ਦੇ ਚੰਗਾ। ਮੈਂ ਜਾਂਦੀ ਆ ਹੁਣ, ਹੋਰ ਤਾਂ ਠੀਕ ਆ, ਸਾਰਾ ਕੁਝ ਸੈੱਟ ਆ।
ਆਪਣੀ ਚੀਜ਼ ਨਹੀਂ ਕੋਈ ਧਿਆਨ ਹੁੰਦੀ ਟਾਈਮ ਤੇ। ਚੱਲ ਠੀਕ ਆ ਸਾਰਾ ਕੁਛ। ਚੱਲ ਸੈਂਟੀ।
ਲਓ ਜੀ, ਇੱਥੇ ਸੁਣਨ ਨੂੰ ਹੁਣ ਅਸੀਂ ਸਿੱਧਾ ਮਿਲਦੇ ਹਾਂ ਲਾਲੇਵਾਲ ਦੇ। ਅਸੀਂ ਲਾਲਿਆਂ ਲਾਲੇ ਵਾਲ ਵੀ ਕਹਿੰਦੇ, ਪਤਾ ਨਹੀਂ ਲਾਲਿਆਂ ਵਾਲੀ ਆ, ਹੈ ਨਾ। ਇੱਥੇ ਸਾਡੇ ਮਾਮਾ ਜੀ ਦੀ ਬੇਟੀ ਵਿਆਹੀ ਹੋਈ ਆ, ਉਹਨਾਂ ਦੀ ਸੱਸ ਦੀ ਹੋ ਗਈ ਸੀ ਡੈਥ। ਉੱਥੇ ਆਏ ਅੱਜ ਭੋਗ 'ਤੇ ਅਤੇ ਪਹੁੰਚ ਚੁੱਕੇ ਸੀਗੇ ਇੱਥੇ। ਹਾਂ, ਬਸ ਮੇਰੀਆਂ ਦੋਨੋਂ ਨਣਦਾਂ ਸੀਗੀਆਂ ਤਿੰਨ, ਇੱਕ ਸਾਡੀ ਮਾਸੀ ਜੀ ਦੀ ਬੇਟੀ ਸੀ, ਉਹ ਵੀ ਮੇਰੀ ਚਲੋ ਨਣਦ ਹੀ ਆ। ਅਤੇ ਗੱਡੀ 'ਚ ਆਏ ਸੀਗੇ, ਆਉਂਦੇ ਹੋਏ ਬੱਸ 'ਤੇ। ਪਹਿਲਾਂ ਅਸੀਂ ਮਾਨਸਾ ਤੱਕ ਬੱਸ 'ਤੇ ਆਏ ਹਾਂ, ਉਸ ਤੋਂ ਬਾਅਦ ਉਹਨਾਂ ਨਾਲ ਅਸੀਂ ਗੱਡੀ 'ਚ ਬੈਠ ਗਏ ਸੀਗੇ। ਮੇਰੀ ਮਾਸੀ ਦੀ ਮਤਲਬ ਕਿ ਬੇਟੀ ਹੈ ਜਿਹੜੀ, ਇਹਨਾਂ ਨਾਲ। ਅਤੇ ਲਓ ਜੀ, ਇਸ ਵੀਡੀਓ ਦਾ ਆਪਾਂ ਕਰਾਂਗੇ ਐਂਡ। ਹੁਣ ਆਪਾਂ ਭੋਗ 'ਤੇ ਜਾ ਕੇ ਫਿਰ ਤੁਹਾਨੂੰ ਆ ਕੇ ਮਿਲਾਂਗੇ, ਕਿਉਂਕਿ ਭੋਗ 'ਤੇ ਆਪਾਂ ਕੋਈ ਵੀਡੀਓ ਨਹੀਂ ਬਣਾਉਣੀ ਜੀ। ਦੁੱਖ ਸੁੱਖ ਜਿਹੜੇ ਬਣੇ ਹੋਏ ਨੇ, ਉਸੇ ਤਰ੍ਹਾਂ ਹੀ ਸਾਂਝੇ ਕਰਨੇ ਚਾਹੀਦੇ ਨੇ। ਉੱਥੇ ਦੁੱਖ ਦੇ ਵਿੱਚ ਕੋਈ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਖੁਸ਼ੀ ਦੇ ਵਿੱਚ ਜਿਵੇਂ ਕੋਈ ਦੁੱਖ ਨਹੀਂ ਹੈ ਨਾ ਆਉਣਾ ਚਾਹੀਦਾ, ਇਸ ਤਰ੍ਹਾਂ ਦਾ ਵੀ। ਅਤੇ ਲਓ ਜੀ, ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.